ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਅਮਨ ਲੂਨਾ। ਮੁਹਾਲੀ ਫੇਸ ਇੱਕ ਦੇ ਹੋਟਲ ਪਰਲ ਇਨ 'ਚ ਬੜੀ ਬੇਰਹਿਮੀ ਨਾਲ ਇੱਕ ਲੜਕੀ ਦੀ ਕਤਲ ਕਰ ਦਿੱਤਾ ਗਿਆ ਸੀਗਾ ਤੇ ਤੁਹਾਨੂੰ ਮਾਮਲੇ ਦੀ ਜਾਣਕਾਰੀ ਦੱਸ ਦਿੰਦੇ ਹਾਂ। ਇੱਕ ਵੱਡਾ ਅਪਡੇਟ ਸਾਹਮਣੇ ਆ ਰਿਹਾ ਹੈ। ਜਿਸ ਲੜਕੀ ਦਾ ਕਤਲ ਹੋਇਆ ਸੀਗਾ, ਉਸ ਦਾ ਨਾਮ ਸੁਨੀਤਾ ਦੱਸਿਆ ਜਾ ਰਿਹਾ, ਜਿਹੜੀ ਕਿ ਮੂਲ ਰੂਪ ਤੋਂ ਨਵਾਂ ਸ਼ਹਿਰ ਦੀ ਰਹਿਣ ਵਾਲੀ ਸੀ। ਤੇ ਤੁਹਾਨੂੰ ਇਸ ਵਿੱਚ ਦੱਸ ਦਿੰਦੇ ਹਾਂ, ਇਹ ਦੋ ਦਿਨ ਪਹਿਲਾਂ ਇੱਥੇ ਰੁਕੀ ਸੀ ਹੋਟਲ 'ਚ ਤੇ ਇਸ ਹੋਟਲ 'ਚ ਇਹਦੇ ਨਾਲ ਦੱਸਿਆ ਜਾ ਰਿਹਾ ਵੀ ਲਿਵਿੰਗ 'ਚ ਰਹਿਣ ਵਾਲਾ ਇੱਕ ਸ਼ਖਸ, ਜਿਹੜਾ ਨਾਮ ਸੁਨੀਲ ਕੁਮਾਰ ਹੈ, ਜਿਹੜਾ ਨਵੇਂ ਅ, ਨਵੇਂ ਸ਼ਹਿਰ ਦਾ ਹੀ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਤੇ ਉਹ ਲੜਕੀ ਦਾ ਬॉयਫ੍ਰੈਂਡ ਵੀ ਦੱਸਿਆ ਜਾ ਰਿਹਾ ਹੈ ਸੂਤਰਾਂ ਦੇ ਮੁਤਾਬਿਕ। ਤੁਹਾਨੂੰ ਦੱਸ ਦਿੰਦੇ ਹਾਂ ਵੀ ਇਹ ਜਿਹੜਾ ਲੜਕਾ ਹੈ ਸੁਨੀਲ ਕੁਮਾਰ, ਇਹ ਡਿਵੋਰਸੀ ਹੈ, ਤਲਾਕਸ਼ੁਦਾ ਹੈ ਤੇ ਦੋ ਦਿਨ ਪਹਿਲਾਂ ਹੀ ਇਹ ਲੜਕੀ ਨਾਲ ਇਸੀ ਕਮਰੇ 'ਚ, ਹੋਟਲ ਦੇ ਕਮਰੇ 'ਚ ਆਇਆ ਸੀਗਾ ਤੇ ਦੋਨੋਂ ਦੋ ਦਿਨ ਤੋਂ ਇਸੀ ਕਮਰੇ 'ਚ ਰਹਿ ਰਹੇ ਸੀ ਹੋਟਲ ਦੇ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਸੁਨੀਲ ਕੁਮਾਰ ਨੇ ਆਪਣੇ ਆਧਾਰ ਕਾਰਡ ਤੇ ਹੀ ਇਹ ਕਮਰਾ ਜਿਹੜਾ ਹੈ ਕਿ ਬੁੱਕ ਕਰਵਾਇਆ ਸੀਗਾ ਤੇ ਇਹਨਾਂ ਦੇ ਦੋਨਾਂ ਦੇ ਨਾਲ ਇੱਕ ਤਿੰਨ ਤੋਂ ਚਾਰ ਸਾਲ ਦਾ ਇੱਕ ਬੱਚਾ ਵੀ ਸੀ ਤੇ ਦੱਸਿਆ ਜਾ ਰਿਹਾ ਹੈ ਵੀ ਇਹ ਸੁਨੀਲ ਕੁਮਾਰ ਜਿਹੜਾ ਸ਼ਖਸ ਹੈ, ਉਹਦਾ ਹੀ ਬੱਚਾ ਸੀਗਾ, ਕਿਉਂਕਿ ਉਹ ਤਲਾਕਸ਼ੁਦਾ ਹੈ। ਤੇ ਔਰ ਰਾਤ ਨੂੰ, ਦੇਰ ਰਾਤ ਦੀ ਘਟਨਾ ਦੱਸੀ ਜਾ ਰਹੀ ਹੈ, ਦੇਰ ਰਾਤ ਉਸਨੇ ਸੁਨੀਤਾ ਦੇ ਗਲ ਗਲਾ ਵੀ ਘੋਟਿਆ ਗਿਆ ਤੇ ਉਹਨੂੰ ਤੇਜ਼ਧਾਰ ਹਥਿਆਰਾਂ ਤੇ ਵੀ ਕਈ ਵਾਰ ਕੀਤੇ ਤੇ ਉਸ ਤੋਂ ਬਾਅਦ ਇਹ ਬੱਚਾ ਲੈ ਕੇ ਫਰਾਰ ਹੋ ਗਿਆ। ਸੂਚਨਾ ਸਵੇਰੇ ਮਿਲੀ ਸੀਗੀ, ਕਿਉਂਕਿ ਸਵੇਰੇ ਜਿਹੜੇ ਹੋਟਲ ਦੇ ਸਟਾਫ ਸੀਗਾ, ਉਹਨਾਂ ਵੱਲੋਂ ਜਦੋਂ ਦਰਵਾਜ਼ਾ ਖਟਖਟਾਇਆ ਗਿਆ ਤਾਂ ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਜਦੋਂ ਉਹ ਅੱਗੇ ਦੀ ਜਾਂਚ ਸ਼ੁਰੂ ਕੀਤੀ ਗਈ ਤਾਂ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਬੇਸੁੱਧ ਹਾਲਤ ਵਿੱਚ ਅੰਦਰ ਇੱਕ ਲੜਕੀ ਦੀ ਲਾਸ਼ ਪਈ ਸੀ, ਜਿਹਦੀ ਪਛਾਣ ਨਵੇਂ ਸ਼ਹਿਰ ਦੀ ਸੁਨੀਤਾ ਵਜੋਂ ਹੋਈ। ਜਦੋਂ ਉਹਨੂੰ ਹਸਪਤਾਲ 'ਚ ਲਿਜਾਇਆ ਗਿਆ ਤਾਂ ਡਾਕਟਰਾਂ ਵੱਲੋਂ ਉਹਨੂੰ ਮ੍ਰਿਤ ਐਲਾਨ ਦਿੱਤਾ। ਹਾਲਾਂਕਿ ਫੇਸ ਵਨ ਥਾਣਾ ਪੁਲਿਸ ਨੇ ਜਿਹੜਾ ਕੀ ਹੈ ਸੁਨੀਲ ਕੁਮਾਰ ਦੇ ਖਿਲਾਫ ਕਤਲ ਦਾ ਕੇਸ ਦਰਜ ਕਰ ਲਿਆ ਗਿਆ ਹੈ ਤੇ ਉਹਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ। ਲੇਕਿਨ ਤੁਹਾਨੂੰ ਵੱਡਾ ਅਪਡੇਟ ਦੱਸ ਦਿੰਦੇ ਹਾਂ ਵੀ ਇਹ ਦੋਨੋਂ ਲਿਵਿੰਗ 'ਚ ਰਹਿ ਰਹੇ ਸੀ ਸੂਤਰਾਂ ਦੇ ਮੁਤਾਬਿਕ ਤੇ ਇਹਦਾ ਬॉयਫ੍ਰੈਂਡ ਦੱਸਿਆ ਜਾ ਰਿਹਾ ਜਿਹਨੇ ਕਿ ਬੜੀ ਬੇਰਹਿਮੀ ਨਾਲ ਉਹਦਾ ਗਲਾ ਘੋਟ ਕੇ ਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕਰ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪੁਲਿਸ ਵੱਲੋਂ ਹੁਣ ਲਗਾਤਾਰ ਇਹਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦਾ ਕਹਿਣਾ ਹੈ ਵੀ ਜਲਦ ਹੀ ਸੁਨੀਲ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਅਜੇ ਸਾਨੂੰ ਇਨਫੋਰਮੇਸ਼ਨ ਹੀ ਮਿਲੀ ਸੀਗੀ ਜੀ, ਅਸੀਂ ਮੌਕਾ ਚੈੱਕ ਕਰਨ ਹੀ ਆਏ ਹਾਂ। ਇੱਥੇ ਆ ਜਿਹੜਾ ਹੋਟਲ ਹੈ ਪਰਲ ਇਨ, ਇਹਦੇ ਇੱਕ ਰੂਮ ਦੇ ਵਿੱਚ ਇੱਕ ਲੜਕੀ ਦੀ ਡੈੱਡ ਬੋਡੀ ਮਿਲੀ ਹੈ, ਜਿਹਦਾ ਨਾਂ ਜੋ ਸਾਨੂੰ ਕਲੀਅਰ ਹੋਇਆ ਉਹ ਸੁਨੀਤਾ ਹੈ, ਜੋ ਕਿ ਨਵਾਂ ਸ਼ਹਿਰ ਤੋਂ ਰਹਿਣ ਵਾਲੀ ਹੈ। ਤੇ ਜਿਹਦੇ ਜਿੰਨੀ ਕੁ ਗੱਲ ਕਲੀਅਰ ਹੋਈ ਹੈ, ਉਹ ਉਰੇ ਉਹਦਾ ਲਿਵ ਇਨ ਪਾਰਟਨਰ ਸੀ ਜਾਂ ਆਪਸ ਚ ਮੈਰਿਡ ਸੀਗੇ। ਉਹ ਇੱਕ ਬੱਚਾ ਵੀ ਸੀਗਾ ਇਹਨਾਂ ਦੇ ਨਾਲ ਤਿੰਨ ਚਾਰ ਸਾਲ ਦਾ, ਤੇ ਉਹ ਇਕੱਠੇ ਰਹਿ ਰਹੇ ਸੀਗੇ, ਇੱਕ ਦੋ ਦਿਨ ਦੇ ਲਈ ਉਰੇ ਆਏ ਹੋਏ ਸੀਗੇ। ਤੇ ਉਹ ਬੰਦਾ ਜਿਹੜਾ ਹੈਗਾ ਮਿਸਿੰਗ ਹੈ ਤੇ ਲੜਕੀ ਹੈ ਜਿਹੜੀ ਉਹਦੀ ਡੈੱਡ ਬੋਡੀ ਹੈ। ਤਾਂ ਬਾਕੀ ਅਸੀਂ ਇਹਦੀ ਜਿਹੜੀ ਹੈਗੀ ਤਫਤੀਸ਼ ਕਰ ਰਹੇ ਹਾਂ।
ਕੋਈ ਦਿਖ ਰਿਹਾ ਨਿਸ਼ਾਨ ਕਿ ਡੈਥ ਕਿਵੇਂ ਹੋਈ ਆ ਤੱਕ?
ਗੱਲ ਤੇ ਨਿਸ਼ਾਨ ਲੱਗ ਰਹੇ ਨੇ ਜੀ, ਬਾਕੀ ਅਸੀਂ ਫੋਰੈਂਸਿਕ ਐਨਾਲਿਸਿਸ ਸਾਰਾ ਕਰਨ ਲੱਗੇ ਹਾਂ। ਸਾਰਾ ਜਿਹੜਾ ਹੈਗਾ ਉਹ ਕਰਕੇ ਸਾਰੀ ਚੈੱਕ ਕਰਾਂਗੇ।
ਸਰ, ਕਿਤਨੀ ਕੀ ਏਜ ਹੈ ਲੜਕੀ ਕੀ?
ਹਜੇ ਕੁਝ ਨਹੀਂ ਆਈਡੀਆ ਜੀ, ਯੰਗ ਏਜ ਹੀ ਹੋਊਗੀ, ਮਤਲਬ ਬਿਲੋ ਤੀਹ ਹੋਏਗੀ।
ਪਰ ਸਰ, ਇਹਨਾਂ ਨੇ ਬੈ- ਆਧਾਰ ਕਾਰਡ ਲਿਆ ਹੀ ਹੋਣਾ।
ਲਿੱਤਾ ਜੀ, ਤਾਂ ਹੀ ਸਾਨੂੰ ਪਤਾ ਲੱਗਿਆ ਮੁੰਡੇ ਬਾਰੇ। ਮੁੰਡੇ ਦਾ ਤਾਂ ਹੀ ਤੁਹਾਨੂੰ ਦੱਸ ਰਿਹਾ ਕਿ ਉਹ ਜਿਹੜਾ ਸੀਗਾ ਇਹਦੇ ਨਾਲ ਆਇਆ ਸੀਗਾ, ਉਹਦੇ ਹਜੇ ਆਇਡੈਂਟੀਟੀ ਅਸੀਂ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਅਸੀਂ ਉਹਨੂੰ ਰਾਉਂਡ ਅਪ ਕਰਨਾ ਹੈ, ਹਜੇ ਸਾਰਾ ਚੈੱਕ ਕਰ ਰਹੇ ਹਾਂ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਆਪਣੇ ਡਾਕੂਮੈਂਟ ਦੇ ਕੇ ਹੀ ਉਰੇ ਰੁਕਿਆ ਹੋਇਆ। ਡਾਕੂਮੈਂਟ ਸਾਨੂੰ ਮਿਲੇ ਨੇ, ਅਸੀਂ ਵੈਰੀਫਾਈ ਕਰ ਰਹੇ ਹਾਂ।
ਸਰ, ਕਿੰਨੇ ਕੁ ਵਜੇ ਮਰਡਰ ਹੋਇਆ, ਕੁਝ ਪਤਾ ਲੱਗਾ ਹੋਵੇ ਕਿੰਨੇ ਕੁ ਵਜੇ ਤੱਕ?
ਇਹ ਸ਼ਾਇਦ ਰਾਤ ਦੀ ਗੱਲ ਹੈ ਜੀ, ਕਿਉਂਕਿ ਉਹ ਬੰਦਾ ਰਾਤ ਦਾ ਮਿਸਿੰਗ ਹੈ ਉਰੋਂ, ਤੇ ਉਸ ਤੋਂ ਬਾਅਦ ਜਿਹੜਾ ਸਵੇਰ ਇਹਦਾ ਇਹਨਾਂ ਨੇ ਜਦੋਂ ਚੈੱਕ ਚੁੱਕ ਕੀਤਾ, ਕੋਈ ਨਹੀਂ ਰੂਮ ਚੋਂ ਬਾਹਰ ਆਇਆ, ਤਾਂ ਇਹਨਾਂ ਨੇ ਸਾਨੂੰ ਹੋਟਲ ਨੇ ਇਨਫੋਰਮ ਕੀਤਾ। ਤਾਂ ਉਹ ਉਸ ਤੋਂ ਬਾਅਦ ਜਿਹੜਾ ਹੈਗਾ ਹਜੇ ਬਾਕੀ ਸਾਰਾ ਚੈੱਕ ਕਰਕੇ ਤੁਹਾਨੂੰ ਦੱਸਾਂਗੇ।
ਸਰ, ਸੀਸੀਟੀਵੀ ਕੈਮਰੇ ਵਿੱਚ ਕੁਝ ਆਇਆ ਹੋਇਆ ਜੀ?
ਹਜੇ ਸਾਰਾ ਵੈਰੀਫਾਈ ਕਰ ਰਹੇ ਹਾਂ ਜੀ।
ਮੁਹਾਲੀ ਤੋਂ ਕੈਮਰਾਮੈਨ ਸੁ- ਨਰਿੰਦਰ ਸੋਨੀ ਦੇ ਨਾਲ ਮੈਂ ਅਮਨ ਲੂਨਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।